ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਜੋ ਤੁਸੀਂ ਅੱਜ ਸਬਜ਼ੀ ਦੇਖ ਰਹੇ ਹੋ, ਪਹਿਲੇ ਤੇ ਮੈਨੂੰ ਇਹ ਦੱਸੋ ਕਿ ਕਿਹੜੀ ਹੈਗੀ ਸਬਜ਼ੀ। ਅਜੇ ਅੱਛੀ ਤਰ੍ਹਾਂ ਪਤਾ ਨਹੀਂ ਨਾ ਲੱਗ ਰਿਹਾ। ਇਹ ਹੈਗੀ ਘੀਆ ਤੋਰੀ, ਜਿਹੜੇ ਕਿ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਸਾਰੇ, ਬਟ ਸਾਡੇ ਬੱਚੇ ਇਹਨਾਂ ਨੂੰ ਖੁਸ਼ ਹੋ ਕੇ ਨਹੀਂ ਖਾਂਦੇ। ਅੱਜ ਮੈਂ ਘੀਆ ਤੋਰੀ ਜਿਸ ਰੈਸਪੀ ਦੇ ਨਾਲ ਬਣਾਈ ਏ, ਉਹਨੂੰ ਬੜੇ ਧਿਆਨ ਨਾਲ ਦੇਖਣਾ ਸ਼ੁਰੂ ਤੋਂ ਐਂਡ ਤੱਕ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਏ। ਔਰ ਤੁਸੀਂ ਰੰਗਤ ਦੇਖੋ ਪਹਿਲੇ ਇਹਦੀ, ਕਲਰ ਕਿੰਨਾ ਪਿਆਰਾ ਆਇਆ ਹੈ। ਇਹਦੇ ਉੱਤੇ ਤੁਸੀਂ ਮਲਾਈ, ਕਰੀਮ, ਦਹੀਂ ਕੁਛ ਵੀ ਪਾ ਕੇ ਬੱਚੇ ਜੋ ਖੁਸ਼ ਹੋ ਕੇ ਖਾਂਦੇ ਨੇ, ਉਹਨਾਂ ਨੂੰ ਦਿਓ, ਕਿਉਂਕਿ ਬੱਚੇ ਜਿਹੜੇ ਬਾਹਰ ਦੀਆਂ ਚੀਜ਼ਾਂ ਚਟਪਟੀਆਂ ਖਾਣੀਆਂ ਪਸੰਦ ਕਰਦੇ ਨੇ, ਉਹ ਇੱਧਰ ਮੂੰਹ ਮੋੜ ਲੈਣ ਤੇ ਸਾਡੀਆਂ ਸਬਜ਼ੀਆਂ ਘਰ ਦੀਆਂ ਪਸੰਦ ਕਰਨ। ਤੁਹਾਨੂੰ ਪਤਾ ਗ੍ਰੀਨ ਵੈਜੀਟੇਬਲ ਬੱਚਿਆਂ ਵਾਸਤੇ ਕਿੰਨੀ ਜ਼ਰੂਰੀ ਹੈ। ਔਰ ਇਹ ਅੱਜ ਘਰ ਦੀ ਉਤਰੀ ਹੋਈ ਸੀ ਘੀਆ ਤੋਰੀ, ਮੈਂ ਘਰ ਦੀ ਘੀਆ ਤੋਰੀ ਬਣਾਈ ਹੈ। ਤੇ ਮੈਂ ਕਿਸ ਤਰ੍ਹਾਂ ਬਣਾਈ ਹੈ, ਤੁਸੀਂ ਇੱਕ ਇੱਕ ਸਟੈਪ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਹੈ। ਇਹ ਦੇਖੋ ਜੀ, ਕਿੰਨੀ ਵਧੀਆ ਇਹਦੀ ਗ੍ਰੇਵੀ, ਗ੍ਰੇਵੀ ਬਹੁਤ ਹੀ ਵਧੀਆ ਬਣੀ, ਬਹੁਤ ਟੇਸਟੀ ਤੇ ਬਹੁਤ ਹੀ ਹੈਲਦੀ। ਔਰ ਬੱਚੇ ਦੇਖਣਾ ਬਾਰ-ਬਾਰ ਡਿਮਾਂਡ ਕਰਨਗੇ। ਤੁਸੀਂ ਇੱਕ ਵਾਰੀ ਉਹਨਾਂ ਨੂੰ ਬਣਾ ਕੇ ਖਵਾਓਗੇ ਨਾ, ਤੇ ਬੱਚੇ ਕਹਿਣਗੇ ਸਾਨੂੰ ਬਾਰ-ਬਾਰ ਇਹੀ ਚਾਹੀਦੀ ਹੈ। ਪਰੌਂਠੀ ਨਾਲ, ਪੂੜੀ ਨਾਲ, ਜਿਹਦੇ ਨਾਲ ਮਰਜ਼ੀ ਖਾਓ। ਠੀਕ ਹੈ ਜੀ, ਚਲੋ ਜੀ ਸਟਾਰਟ ਕਰਦੇ ਹਾਂ ਅਸੀਂ ਇਹਨੂੰ ਕਿਸ ਤਰ੍ਹਾਂ ਬਣਾਉਣਾ ਹੈ, ਸਟਾਰਟ ਕਰਦੇ ਹਾਂ। ਸ਼ੁਰੂ ਤੋਂ ਐਂਡ ਤੱਕ ਜ਼ਰੂਰ ਧਿਆਨ ਨਾਲ ਦੇਖਣਾ, ਠੀਕ ਹੈ ਜੀ। ਹੈਲਦੀ ਕਿਚਨ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜੋ ਅਸੀਂ ਰੈਸਪੀ ਬਣਾ ਰਹੇ ਹਾਂ, ਇਹ ਸਾਰਿਆਂ ਦੀ ਬਹੁਤ ਹੀ ਫੇਵਰਟ ਹੈ, ਬਟ ਬੱਚਿਆਂ ਦੀ ਨਹੀਂ। ਸਾਰੇ ਤਾਂ ਇਹਨੂੰ ਬਹੁਤ ਪਸੰਦ ਕਰਦੇ ਨੇ, ਪਰ ਬੱਚੇ ਨਹੀਂ, ਜਿਹੜੇ ਕੁਝ ਕੁ ਬੱਚੇ ਨੇ ਉਹ ਤਾਂ ਖਾ ਲੈਂਦੇ ਨੇ, ਪਰ ਕਾਫੀ ਬੱਚੇ ਇਹਨੂੰ ਪਸੰਦ ਨਹੀਂ ਕਰਦੇ। ਹੁਣ ਅਸੀਂ ਅੱਜ ਕਿਸ ਤਰ੍ਹਾਂ ਬਣਾਈਏ ਕਿ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਏ, ਕਿਉਂਕਿ ਗ੍ਰੀਨ ਵੈਜੀਟੇਬਲ ਹੈ ਤੇ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਅੱਛੀ ਹੈ, ਉਹਨਾਂ ਦੀ ਸਿਹਤ ਵਾਸਤੇ ਵੀ। ਤੇ ਹਰੀਆਂ ਹਰੀਆਂ ਸਬਜ਼ੀਆਂ, ਜਿਹੜੀਆਂ ਤਾਜ਼ੀਆਂ ਸਬਜ਼ੀਆਂ ਹੁੰਦੀਆਂ ਨੇ, ਉਹ ਜ਼ਰੂਰ ਮਤਲਬ ਬੱਚਿਆਂ ਨੂੰ ਅਸੀਂ ਖਿਲਾਵਾਂਗੇ ਤੇ ਤਾਂ ਹੀ ਬੱਚਿਆਂ ਦੀ ਸਿਹਤ ਅੱਛੀ ਰਹੇਗੀ। ਠੀਕ ਹੈ ਜੀ। ਹੁਣ ਅਸੀਂ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਬਣਾਵਾਂਗੇ ਕਿ ਵੱਡੇ ਦੇ ਨਾਲ ਨਾਲ ਬੱਚੇ ਵੀ ਸਾਡੇ ਖਾ ਸਕਣ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਛਿੱਲ ਕੇ ਉਹਨੂੰ, ਜਿਹੜੀ ਸਾਡੀ ਤੋਰੀ ਹੈ, ਉਹਨਾਂ ਨੂੰ ਸਾਬਤ ਹੀ ਇਸ ਤਰ੍ਹਾਂ ਹੀ ਜਿਹੜੀ ਸਾਡੀ ਹੋਏਗੀ ਨਾ ਤੋਰੀ, ਇਹ ਘਰ ਦੀਆਂ ਤੋਰੀਆਂ ਨੇ, ਛੋਟੀਆਂ ਛੋਟੀਆਂ ਵੀ ਨਿਕਲੀਆਂ ਨੇ, ਵੱਡੀਆਂ ਵੀ। ਅਸੀਂ ਬਾਜ਼ਾਰ ਦੀਆਂ ਨਹੀਂ ਲਿਆਂਦੀਆਂ, ਘਰ ਦੀਆਂ ਤੋਰੀਆਂ ਨੇ। ਠੀਕ ਹੈ ਜੀ। ਬਹੁਤ ਹੀ ਕੂਲੀਆਂ ਤੇ ਬਹੁਤ ਹੀ ਸੌਫਟ, ਬਹੁਤ ਹੀ ਮਜ਼ੇ ਵਾਲੀਆਂ ਸੀ। ਕੱਟਦੇ ਕੱਟਦੇ ਵੀ ਇਹਨੂੰ ਬੜਾ ਮਜ਼ਾ ਆਇਆ। ਜਿਹੜੀਆਂ ਸਾਬਤ ਹੁੰਦੀਆਂ ਨੇ, ਇਸ ਤਰ੍ਹਾਂ ਹੀ ਅਸੀਂ ਇਹਨੂੰ ਛਿੱਲ ਕੇ ਪਹਿਲੇ ਹੀ ਧੋ ਲੈਣਾ, ਬਾਅਦ ਚ ਨਹੀਂ ਧੋਣਾ, ਕਿਉਂਕਿ ਪਾਣੀ ਇਹਦੇ ਚ ਆਲਰਾਈਟ ਬਹੁਤ ਹੁੰਦਾ ਹੈ। ਤੇ ਜਦੋਂ ਅਸੀਂ ਇਹਨੂੰ ਕੱਟਦੇ ਹਾਂ, ਕੱਟ ਕੇ ਅਸੀਂ ਇਹਨੂੰ ਧੋਂਦੇ ਹਾਂ, ਫਿਰ ਇਹਦੇ ਚ ਪਾਣੀ ਸਾਨੂੰ ਸੁਕਾਉਣਾ ਪੈਂਦਾ ਹੈ। ਇਸ ਵਾਸਤੇ ਇਹਨੂੰ ਸਾਬਤ ਹੀ ਧੋ ਲਓ, ਪਹਿਲੇ ਛਿੱਲ ਲਓ, ਫਿਰ ਇਹਨੂੰ ਧੋ ਲਓ। ਠੀਕ ਹੈ। ਹੁਣ ਜਦੋਂ ਅਸੀਂ ਕਟਿੰਗ ਕਰਨ ਲੱਗੇ ਹਾਂ, ਇੱਥੇ ਸਾਈਡ ਤੇ ਇਹਨੂੰ ਇੱਕ ਕੱਟ ਮਾਰ ਲੈਣਾ ਇਸ ਤਰ੍ਹਾਂ। ਇਹ ਦੇਖੋ, ਥੋੜੀ ਜਿਹੀ ਚੌੜੀ ਸੀ, ਕੋਈ ਬਰੀਕ ਸੀ, ਕੋਈ ਚੌੜੀ ਸੀ। ਅਸੀਂ ਇਹ ਸਾਈਡ ਤੋਂ ਕੱਟ ਮਾਰ ਲਿਆ। ਦੇਖੋ, ਹਲਕਾ ਜਿਹਾ ਕੱਟ ਮਾਰ ਦੇਣਾ ਤਾਂ ਕਿ ਜਿਹੜਾ ਅਸੀਂ ਮੈਰੀਨੇਟ ਕਰਨ ਲੱਗੇ ਹਾਂ, ਮਸਾਲਾ ਅੱਛੀ ਤਰ੍ਹਾਂ ਵਿੱਚ ਰਚ ਜਾਵੇ ਤੇ ਬੱਚੇ ਖਾਣ ਵੀ ਤੇ ਇੰਜੋਏ ਵੀ ਕਰਨ। ਠੀਕ ਹੈ ਜੀ। ਜੇ ਬੱਚਿਆਂ ਨੇ ਇੰਝ ਹੀ ਖਾ ਲਿਆ, ਮਜ਼ਾ ਹੀ ਨਾ ਆਇਆ, ਤੇ ਫਿਰ ਉਹਨਾਂ ਨੇ ਇਹੀ ਕਹਿਣਾ ਕਿ ਮਜ਼ਾ ਨਹੀਂ ਆਇਆ, ਅਸੀਂ ਦੁਬਾਰਾ ਨਹੀਂ ਖਾਣੇ। ਪਰ ਤੁਸੀਂ ਇਸ ਹਿਸਾਬ ਨਾਲ ਬਣਾਉਣਾ ਕਿ ਬੱਚੇ ਬਾਰ-ਬਾਰ ਮੰਗਣ।
ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਇਹਨੂੰ ਮੈਰੀਨੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਤੜਕਾ ਲਗਾਵਾਂਗੇ। ਔਰ ਉਹਦੇ 'ਚ ਮੈਂ ਹੁਣ ਸਮਾਨ ਕੀ ਕੀ ਪਾਉਣ ਲੱਗੀ ਹਾਂ, ਮੈਰੀਨੇਟ ਵਿੱਚ ਵੀ ਸਮਾਨ, ਮੈਰੀਨੇਟ ਕਰਨ ਵਾਸਤੇ ਵੀ ਸਮਾਨ ਸਾਨੂੰ ਕਾਫੀ ਚਾਹੀਦਾ। ਇਹਦੇ 'ਚ ਦੇਖੋ, ਮੈਂ ਮੂੰਗਫਲੀ ਦੀ ਗਿਰੀ ਪਾਈ ਹੈ ਔਰ ਭੁੱਜੇ ਹੋਏ ਚਨੇ ਨੇ, ਲਸਣ ਹੈ, ਹਰੀ ਮਿਰਚ ਹੈ ਔਰ ਕੜੀ ਪੱਤਾ ਹੈ। ਕੜੀ ਪੱਤਾ ਦੇ ਥੋੜੇ ਜਿਹੇ ਪੱਤੇ ਪਾ ਲਓਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਜਾਏਗਾ। ਹੁਣ ਅਸੀਂ ਸਭ ਤੋਂ ਪਹਿਲੇ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰਨਾ, ਕਿਉਂਕਿ ਅਸੀਂ ਸਾਬਤ ਨਹੀਂ ਨਾ ਪਾਣੇ, ਇਹਨੂੰ ਗ੍ਰਾਈਂਡ ਕਰਾਂਗੇ ਹਰ ਚੀਜ਼ ਨੂੰ, ਲਸਣ ਨੂੰ ਵੀ। ਲਸਣ ਤੁਸੀਂ ਜਦੋਂ ਗ੍ਰਾਈਂਡ ਕਰਕੇ ਪਾਓਗੇ, ਇਹਦਾ ਟੇਸਟ ਅਲੱਗ ਹੀ ਆਏਗਾ। ਠੀਕ ਹੈ ਜੀ। ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਦੋਹਰੀ ਡੰਡੇ ਵਿੱਚ ਜਾਂ ਛੋਟਾ ਹਮਾਮ ਦਸਤਾ ਹੋ ਜਾਵੇ ਜਾਂ ਤੁਸੀਂ ਉਸ ਦੇ ਉੱਤੇ ਕਰਦੇ ਹੋ, ਜਿਹੜਾ ਇੱਕ ਫੱਟੇ ਵਾਲਾ ਵੀ ਹੁੰਦਾ, ਉਹਦੇ ਤੇ ਵੀ ਕਰ ਸਕਦੇ ਹੋ, ਮਿਕਸੀ 'ਚ ਵੀ ਕਰ ਸਕਦੇ ਹੋ, ਪਰ ਮਿਕਸੀ 'ਚ ਇਹ ਹੁੰਦਾ ਕਿ ਜ਼ਿਆਦਾ ਹੀ ਗ੍ਰਾਈਂਡ ਹੋ ਜਾਂਦੇ ਨੇ, ਬਿਲਕੁਲ ਪਾਣੀ ਬਣ ਜਾਂਦਾ ਤੇ ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ। ਇਸ ਵਾਸਤੇ ਅਸੀਂ ਕੀ ਕਰਾਂਗੇ, ਹਮਾਮ ਦਸਤੇ ਵਿੱਚ, ਸਟੀਲ ਦਾ ਛੋਟੇ ਜਿਹੇ ਜਿਹੜਾ ਲੱਕੜ ਲੁੱਕੜ ਦਾ ਜਿਹਦੇ 'ਚ ਵੀ ਹੁੰਦਾ, ਜੋ ਤੁਹਾਡੇ ਘਰ ਹੈਗਾ, ਤੁਸੀਂ ਉਹਦੇ ਨਾਲ ਕਰ ਲਓ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ, ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਕੀ ਕਰਨਾ ਹੈ। ਠੀਕ ਹੈ ਜੀ। ਹਾਂਜੀ, ਤੁਸੀਂ ਮਟੀਰੀਅਲ ਇਸ ਤਰ੍ਹਾਂ ਦਰਦਰਾ ਰੱਖਣਾ ਹੈ, ਬਿਲਕੁਲ ਗ੍ਰਾਈਂਡ ਨਹੀਂ ਕਰਨਾ। ਠੀਕ ਹੈ। ਐਸੇ ਪਿੱਛੇ ਅਸੀਂ ਚੌਪਰ 'ਚ ਜਾਂ ਮਿਕਸੀ 'ਚ ਨਹੀਂ ਕਰਨਾ, ਇਸ ਤਰ੍ਹਾਂ ਦਰਦਰਾ ਹੀ ਰੱਖਣਾ ਹੈ। ਠੀਕ ਹੈ। ਤੇ ਹੁਣ ਅਸੀਂ ਸਟਾਰਟ ਕਰਦੇ ਹਾਂ ਆਪਣਾ ਕੰਮ। ਸਭ ਤੋਂ ਪਹਿਲੇ ਇੱਕ ਤੁਸੀਂ ਡੋਂਗਾ ਲੈ ਲਓ, ਖੁੱਲੇ ਖੁੱਲੇ ਬਰਤਨ ਵਾਲਾ ਲੈਣਾ, ਕੋਈ ਵੀ ਲੈ ਲਓ, ਸਟੀਲ ਦਾ ਲੈ ਲਓ, ਚਾਹੇ ਕੱਚ ਦਾ, ਚਾਹੇ ਚੀਨੀ ਦਾ, ਜੋ ਵੀ ਲੈਣਾ, ਠੀਕ ਹੈ। ਤੇ ਉਸ ਦੇ ਵਿੱਚ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲੇ ਜਿਹੜੀ ਕੱਟੀ ਹੋਈ ਹੈ ਤੋਰੀ, ਅਸੀਂ ਡੋਂਗੇ ਦੇ ਵਿੱਚ ਪਾ ਦੇਵਾਂਗੇ। ਹਾਂਜੀ, ਅਸੀਂ ਸਾਰੀਆਂ ਤੋਰੀਆਂ ਡੋਂਗੇ ਦੇ ਵਿੱਚ ਪਾ ਲਈਆਂ ਨੇ। ਤੇ ਸਭ ਤੋਂ ਪਹਿਲੇ ਅਸੀਂ ਕੀ ਕਰਨਾ, ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਜਿਹੜਾ ਕਸੂਰੀ ਮੇਥੀ ਤੇ ਨਾਲ ਵੇਸਣ, ਇਹਨੂੰ ਮੈਂ ਥੋੜਾ ਜਿਹਾ ਭੁੰਨ ਲਿਆ ਸੀ ਤਵੇ ਦੇ ਉੱਤੇ, ਕਿਉਂਕਿ ਤੁਸੀਂ ਭੁੱਜਿਆ ਹੋਇਆ ਅਗਰ ਤੁਹਾਡੇ ਕੋਲ ਹੈਗਾ ਤੇ ਠੀਕ ਹੈ, ਪਰ ਇਹਨੂੰ ਜਿਹੜਾ ਵੇਸਣ ਹੈ ਇਹਨੂੰ ਭੁੰਨ ਕੇ ਪਾਣਾ। ਤੇ ਕਸੂਰੀ ਮੇਥੀ ਨੂੰ ਵੀ ਥੋੜਾ ਜਿਹਾ ਹਲਕਾ ਜਿਹਾ ਉਹਨੂੰ ਰੋਸਟ ਕਰ ਲੈਣਾ, ਸੁੱਕਾ ਰੋਸਟ ਕਰਨਾ ਤੁਸੀਂ ਦੋਨਾਂ ਚੀਜ਼ਾਂ ਨੂੰ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਇਹਦੇ ਉੱਤੇ ਪਾ ਦਾਂਗੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀਆਂ ਨੇ ਔਰ ਮਜ਼ਾ ਆ ਜਾਏਗਾ ਇੱਕ ਵਾਰੀ ਬੱਚਿਆਂ ਨੂੰ ਖਾ ਕੇ, ਇੰਜ ਲੱਗੇਗਾ ਜਿਵੇਂ ਪਕੌੜਿਆਂ ਦੀ ਸਬਜ਼ੀ ਖਾ ਰਹੇ ਹਾਂ। ਬਹੁਤ ਹੀ ਟੇਸਟੀ ਬਣਦੀ ਹੈ। ਸਾਰਾ ਉੱਪਰ ਵੇਸਣ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਹੁਣ ਅਸੀਂ ਲਿਆ ਹੋਇਆ ਦਹੀਂ, 3 ਕੁ ਚਮਚ ਮੈਂ ਦਹੀਂ ਲਿਆ। ਤੁਸੀਂ ਸਬਜ਼ੀ ਦੇ ਮੁਤਾਬਿਕ ਜ਼ਿਆਦਾ ਵੀ ਲੈ ਸਕਦੇ ਹੋ ਕਿ ਮੈਰੀਨੇਟ ਅੱਛੀ ਤਰ੍ਹਾਂ ਹੋ ਜਾਵੇ ਵਿੱਚ ਤੇ ਸੁੱਕੀਆਂ ਨਾ ਰਹਿ ਜਾਣ, ਠੀਕ ਹੈ ਜੀ। ਹੁਣ ਅਸੀਂ ਸਾਰਾ ਦਹੀਂ ਉੱਪਰ ਪਾ ਦਾਂਗੇ। ਬਿਲਕੁਲ ਸਿੰਪਲ ਦਹੀਂ ਪਾਣਾ, ਅੱਛੀ ਤਰ੍ਹਾਂ ਨੂੰ ਮੈਸ਼ ਕਰਕੇ। ਇਹ ਦੇਖੋ, ਮੈਂ ਬਿਲਕੁਲ ਮੁਲਾਇਮ ਕਰ ਲਿਆ ਇਹਨੂੰ, ਮੈਸ਼ ਕੀਤਾ ਹੋਇਆ ਅੱਛੀ ਤਰ੍ਹਾਂ।
ਕਿਉਂਕਿ ਫਿਰ ਉਹ ਲੰਪਸ ਜਿਹੇ ਰਹਿ ਜਾਂਦੇ ਨੇ, ਢੇਲੀਆਂ ਜਿਹੀਆਂ, ਉਹ ਅੱਛੀਆਂ ਨਹੀਂ ਲੱਗਦੀਆਂ ਤੇ ਨਾ ਹੀ ਵਿੱਚ ਰਚਦਾ ਫਿਰ। ਹੁਣ ਅਸੀਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਹੁਣੀ, ਉਹ ਅਸੀਂ ਸਾਰਾ ਪਾ ਦਾਂਗੇ, ਠੀਕ ਹੈ ਜੀ। ਖਿਲਾਰ ਕੇ ਅੱਛੀ ਤਰ੍ਹਾਂ ਪਾ ਦੇਣਾ, ਬਹੁਤ ਹੀ ਟੇਸਟ ਆਉਂਦਾ ਇਹਦਾ। ਜਿਹੜੀਆਂ ਮੈਂ ਚਾਰੋਂ ਚੀਜ਼ਾਂ ਪਾਈਆਂ ਨੇ, ਇਹਨੂੰ ਤੁਸੀਂ ਅਲੱਗ-ਅਲੱਗ ਉਸ ਤਰ੍ਹਾਂ ਹੀ ਬਣਾ ਕੇ ਪਾ ਕੇ ਤੇ ਇਹਨੂੰ ਗ੍ਰਾਈਂਡ ਕਰ ਲੈਣਾ। ਔਰ ਜਿਹੜਾ ਦੋਹਰੀ ਡੰਡੇ ਦੇ ਵਿੱਚ ਕੁੱਟਿਆ ਮਸਾਲਾ ਨਾ, ਬੜੇ ਹੀ ਮਜ਼ੇ ਵਾਲਾ ਬਣਦਾ ਹੈ। ਕੜ੍ਹੀ ਪੱਤਾ ਜ਼ਰੂਰ ਪਾਣਾ, ਲਸਣ ਜ਼ਰੂਰ ਪਾਣਾ, ਕਿਉਂਕਿ ਲਸਣ ਬਿਲਕੁਲ ਗ੍ਰਾਈਂਡ ਹੋ ਜਾਂਦਾ ਤੇ ਲਸਣ ਬੱਚਿਆਂ ਦੇ ਮੂੰਹ 'ਚ ਵੀ ਨਹੀਂ ਆਣਾ ਤੇ ਨਾਲ ਵੈਸੇ ਵੀ ਭੁੱਜ ਜਾਣਾ। ਅਸੀਂ ਥੋੜਾ ਇਹਦੇ ਨਾਲ ਚ ਤਾਂ ਪਾ ਰਹੇ ਹਾਂ ਕੱਚੇ ਦੇ ਵਿੱਚ ਕਿ ਜਿਹੜਾ ਮੈਰੀਨੇਟ ਜਿਹੜਾ ਹੋਣਾ ਤੇ ਇਹਦੇ ਵਿੱਚ ਅੱਛੀ ਅੱਛੀ ਸੁਗੰਧ ਆਵੇ। ਤੇ ਹੁਣ ਅਸੀਂ ਹਲਕਾ ਜਿਹਾ ਸਿਰਫ ਨਮਕ ਪਾਣਾ, ਬਾਕੀ ਮਸਾਲੇ ਅਸੀਂ ਤੜਕੇ ਵੇਲੇ ਪਾਵਾਂਗੇ, ਠੀਕ ਹੈ ਜੀ। ਤੁਸੀਂ ਹੁਣ ਇਹਦੇ 'ਚ, ਤਾਂ ਕਿ ਜਿਹੜਾ ਨਮਕ ਹੈ ਇਹਦੇ ਵਿੱਚ ਰਚ ਜਾਵੇ, ਫਿਰ ਬਾਅਦ ਵਿੱਚ ਤੁਸੀਂ ਬੜੇ ਧਿਆਨ ਨਾਲ ਪਾਣਾ ਨਮਕ, ਜ਼ਿਆਦਾ ਨਹੀਂ ਪਾਣਾ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਤੇ ਰੱਖ ਦੇਵਾਂਗੇ, ਠੀਕ ਹੈ ਜੀ। ਅੱਛੀ ਤਰ੍ਹਾਂ ਮਿਕਸ ਕਰਨਾ, ਉੱਪਰ ਨੀਚੇ ਕਰ ਦੇਣਾ ਅੱਛੀ ਤਰ੍ਹਾਂ ਇਹਨੂੰ, ਤਾਂ ਕਿ ਜਿਹੜਾ ਮਸਾਲਾ ਸਾਰਾ ਇਹਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਵੇ ਤੇ ਜਦੋਂ ਅਸੀਂ ਇਹਨੂੰ ਬਣਾਈਏ ਤੇ ਇਹਦੀ ਬਹੁਤ ਵਧੀਆ ਸੁਗੰਧ ਆਵੇ। ਔਰ ਅਸੀਂ ਇਹਨੂੰ ਢੱਕ ਦੇਵਾਂਗੇ। ਉਦੋਂ ਤੱਕ ਅਸੀਂ ਮਸਾਲਾ ਤਿਆਰ ਕਰਨਾ ਹੈ ਤੇ ਸਾਡੇ 10-15 ਮਿੰਟ ਵੈਸੇ ਹੀ ਲੱਗ ਜਾਣੇ ਨੇ ਮਸਾਲਾ ਬਣਾਉਂਦੇ ਬਣਾਉਂਦੇ। ਉਦੋਂ ਤੱਕ 10-15 ਮਿੰਟ ਪਹਿਲੇ ਇਹਨੂੰ ਤੁਸੀਂ ਕਰ ਲਓ, ਮੈਰੀਨੇਟ ਕਰ ਲਓ ਤੇ ਉਸ ਤੋਂ ਬਾਅਦ ਆਪਣਾ ਮਸਾਲੇ ਦੀ ਤਿਆਰੀ ਕਰੋ ਤੇ ਆਰਾਮ ਨਾਲ 15-20 ਮਿੰਟ ਤੁਹਾਨੂੰ ਮਿਲ ਜਾਣਗੇ। ਤੇ ਇਹਨੂੰ ਹੁਣ ਅਸੀਂ ਢੱਕ ਦਿੰਦੇ ਹਾਂ, ਠੀਕ ਹੈ ਜੀ। ਹੱਥ ਤੋਂ ਬਿਨਾਂ ਨਹੀਂ ਇਹ ਅੱਛੀ ਤਰ੍ਹਾਂ ਮਿਕਸ ਹੋਏਗਾ, ਹੱਥ ਦੇ ਨਾਲ ਹੀ ਮਿਕਸ ਕਰਨਾ, ਕਿਉਂਕਿ ਚਮਚਿਆਂ ਦੇ ਨਾਲ ਨਹੀਂ ਹੁੰਦਾ। ਚਮਚੇ ਨਾਲ ਇਹਦੇ ਤੇ ਪੂਰੀ ਤਰ੍ਹਾਂ ਮਸਾਲੇ ਨਹੀਂ ਲੱਗਣੇ ਜਿਹੜੇ ਅਸੀਂ ਬਣਾਏ ਨੇ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਕਰਦੇ ਹਾਂ ਮਸਾਲੇ ਦੀ ਤਿਆਰੀ। ਤੇ ਹੁਣ ਅਸੀਂ ਇਹਨੂੰ ਢੱਕ ਦੇਵਾਂਗੇ, ਕਿਸੇ ਬਰਤਨ ਦੇ ਨਾਲ ਢੱਕ ਦਿਓ ਤੇ ਸਾਈਡ ਤੇ ਕਰ ਦਿਓ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਮਸਾਲਾ ਤਿਆਰ ਕਰਨ ਲੱਗੇ ਹਾਂ। ਹਾਂਜੀ, ਚਲੋ ਸਾਡਾ ਮਟੀਰੀਅਲ ਤਿਆਰ ਹੋ ਗਿਆ। ਹੁਣ ਅਸੀਂ ਪਿਆਜ਼ ਤੇ ਜਿਹੜਾ ਟਮਾਟਰ ਸੀ ਉਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਹੁਣ ਅਸੀਂ ਲਗਾਵਾਂਗੇ ਤੜਕਾ, ਕਿਉਂਕਿ ਬਾਕੀ ਤਾਂ ਲਸਣ ਵਗੈਰਾ ਦੀ ਸਾਨੂੰ ਜ਼ਰੂਰਤ ਨਹੀਂ, ਅਸੀਂ ਸਾਰਾ ਕੁਝ ਪਾ ਚੁੱਕੇ ਹਾਂ ਪਹਿਲੇ ਆਲਰੇਡੀ। ਤੇ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇੱਕ ਕੜਛੀ ਤੇਲ ਦੀ। ਜਿਹੜੀ ਨਾਰਮਲ ਸਾਈਜ਼ ਹੁੰਦਾ ਹੈ, ਤੇ ਤੁਸੀਂ ਸਬਜ਼ੀ ਦੇ ਮੁਤਾਬਿਕ ਹੀ ਦੇਖਣਾ ਤੇਲ ਕਿੰਨਾ ਪਾਣਾ, ਠੀਕ ਹੈ ਜੀ। ਸਬਜ਼ੀ ਦੇ ਮੁਤਾਬਿਕ ਤੁਸੀਂ ਦੇਖੋ ਵੱਧ ਘੱਟ ਕਿਵੇਂ ਪਾਣਾ, ਮਟੀਰੀਅਲ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਅਗਰ ਦੇਸੀ ਘਿਓ ਪਾਣਾ, ਰਿਫਾਈਨਡ ਪਾਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਸੌਂਫ ਤੇ ਜਵੈਣ, ਠੀਕ ਹੈ ਜੀ। ਥੋੜ੍ਹੀ ਜਿਹੀ ਸੌਂਫ ਪਾਵਾਂਗੇ ਔਰ ਨਾਲ ਹੀ ਅਸੀਂ ਜੀਰਾ ਪਾ ਦਾਂਗੇ। ਸੌਰੀ, ਜਵੈਣ ਨਹੀਂ, ਜੀਰਾ ਪਾਵਾਂਗੇ, ਠੀਕ ਹੈ ਜੀ। ਇਹ ਅੱਛੀ ਤਰ੍ਹਾਂ ਭੁੱਜ ਗਏ ਨੇ ਤੇ ਹੁਣ ਅਸੀਂ ਪਾ ਦਾਂਗੇ ਪਿਆਜ਼। ਜ਼ਿਆਦਾ ਸੇਕ ਤੇਜ਼ ਨਹੀਂ ਰੱਖਣਾ, ਨਾਰਮਲ ਸੇਕ ਹੋਵੇ। ਹੁਣ ਇੱਥੇ ਅਸੀਂ ਪਾਵਾਂਗੇ ਦੇਸੀ ਘਿਓ ਦਾ ਇੱਕ ਚਮਚ। ਭੁੱਜਦੇ ਭੁੱਜਦੇ ਤੇ ਤੁਸੀਂ ਪਾ ਦੇਣਾ। ਠੀਕ ਹੈ ਜੀ। ਅਗਰ ਤੁਸੀਂ ਸਾਰਾ ਤੜਕਾ ਦੇਸੀ ਘਿਓ ਚ ਲਾ ਰਹੇ ਹੋ, ਫਿਰ ਤਾਂ ਤੁਹਾਨੂੰ ਕੋਈ ਜ਼ਰੂਰਤ ਹੀ ਨਹੀਂ। ਤੇ ਜੇ ਨਹੀਂ, ਰਿਫਾਈਂਡ ਪਾ ਰਹੇ ਹੋ ਜਾਂ ਤੁਸੀਂ ਤੇਲ ਪਾ ਰਹੇ ਹੋ, ਤੇ ਇੱਕ ਚਮਚ ਜ਼ਰੂਰ ਪਾਣਾ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ, ਬਹੁਤ ਮਜ਼ਾ ਆਉਂਦਾ ਔਰ ਟੇਸਟੀ ਬਹੁਤ ਜ਼ਿਆਦਾ ਬਣ ਜਾਂਦੀ ਹੈ ਦੇਸੀ ਘਿਓ ਨਾਲ। ਅਗਰ ਤੁਹਾਡੇ ਕੋਲ ਮੱਖਣ ਹੈਗਾ ਤੇ ਤੁਸੀਂ ਮੱਖਣ ਵੀ ਪਾ ਸਕਦੇ ਹੋ, ਠੀਕ ਹੈ। ਬਾਜ਼ਾਰ ਦਾ ਜਾਂ ਘਰ ਦਾ ਕੋਈ ਵੀ ਮੱਖਣ ਹੈਗਾ, ਤੁਸੀਂ ਮੱਖਣ ਵੀ ਪਾ ਸਕਦੇ ਹੋ, ਪਰ ਮੈਂ ਦੇਸੀ ਘਿਓ ਪਾ ਰਹੀ ਹਾਂ। ਦੇਸੀ ਘਿਓ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਤੁਸੀਂ ਅੱਛੀ ਤਰ੍ਹਾਂ ਇਹਨੂੰ ਲਾਲ ਕਰਨੇ ਨੇ ਪਿਆਜ਼ ਨੂੰ, ਕੱਚੇ ਨਹੀਂ ਰਹਿਣ ਦੇਣੇ, ਟਰਾਂਸਪੇਰੈਂਟ ਨਹੀਂ ਰਹਿਣ ਦੇਣੇ, ਅੱਛੀ ਤਰ੍ਹਾਂ ਲਾਲ ਕਰਨੇ। ਬਸ 2-3 ਮਿੰਟ ਲੱਗਣਗੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇਲ ਅਗਰ ਤੁਹਾਡਾ ਗਰਮ ਹੈ ਤਾਂ ਜਲਦੀ ਹੋ ਜਾਂਦਾ ਹੈ। 2 ਕੁ ਮਿੰਟ ਬਸ ਲੱਗਣਗੇ ਪਿਆਜ਼ਾਂ ਨੂੰ ਭੁੱਜਦੇ। ਹਾਂਜੀ, ਸਾਡੇ ਦੇਖੋ ਪਿਆਜ਼ ਬਹੁਤ ਸੋਹਣੇ ਲਾਲ ਹੋ ਗਏ ਨੇ। ਹੁਣ ਅਸੀਂ ਪਾ ਦਾਂਗੇ ਟਮਾਟਰਾਂ ਦੀ ਪਿਊਰੀ ਜਿਹੜੀ ਅਸੀਂ ਬਣਾਈ ਹੋਈ ਹੈ। ਟਮਾਟਰ ਨੂੰ ਬਿਲਕੁਲ ਗ੍ਰਾਈਂਡ ਕਰਨਾ ਹੈ, ਚਾਹੇ ਤੁਸੀਂ ਮਿਕਸੀ 'ਚ ਕਰ ਲਓ, ਚਾਹੇ ਚੌਪ ਕਰ ਲਓ, ਕਿਸ ਤਰ੍ਹਾਂ ਵੀ ਕਰ ਲਓ, ਪਰ ਟਮਾਟਰ ਇਸ ਤਰ੍ਹਾਂ ਕਟਿੰਗ ਕਰਕੇ ਨਹੀਂ ਪਾਣੇ, ਕਿਉਂਕਿ ਜਿਹੜਾ ਸਾਡਾ ਮਸਾਲਾ ਹੈ ਨਾ, ਉਹ ਹੁਣ ਵਿੱਚ ਰਚਣਾ ਚਾਹੀਦਾ ਅੱਛੀ ਤਰ੍ਹਾਂ, ਮੋਟਾ ਮੋਟਾ ਨਹੀਂ ਨਜ਼ਰ ਆਉਣਾ ਚਾਹੀਦਾ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਦੇਗੀ ਮਿਰਚ, ਕਿਉਂਕਿ ਦੇਗੀ ਮਿਰਚ ਨੂੰ ਪਹਿਲੇ ਪਾ ਦੋ ਨਾ, ਫਿਰ ਥੋੜਾ ਕਲਰ ਛੱਡ ਦਿੰਦੀ ਹੈ। ਹਲਕਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਪਹਿਲੇ ਦੇਗੀ ਮਿਰਚ ਨੂੰ ਭੁੰਨਾਂਗੇ, ਤਾਂ ਕਿ ਇਹ ਕਲਰ ਆਪਣਾ ਛੱਡ ਦੇਵੇ। ਠੀਕ ਹੈ ਜੀ। ਬਸ ਅੱਧੀ ਕੁ ਕੜਛੀ ਪਾਣੀ ਪਾਣੀ ਹੈ।
ਥੋੜ੍ਹਾ ਜਿਹਾ ਪਾਣੀ ਪਾਣਾ ਜਿਹੜਾ ਜਲਦੀ ਸੁੱਕ ਵੀ ਜਾਵੇ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਰਿਹਾ ਸਾਡਾ। ਹਰੀ ਮਿਰਚ ਵੀ ਸਾਡੀ ਚਲੀ ਗਈ ਹੈ, ਲਸਣ ਵੀ ਚਲਾ ਗਿਆ ਔਰ ਸਾਰਾ ਮਸਾਲਾ ਅਸੀਂ ਪਹਿਲੇ ਹੀ ਪਾ ਚੁੱਕੇ ਹਾਂ। ਹੁਣ ਸਿਰਫ ਸਾਡੇ ਹੈਗੇ ਨੇ ਟਮਾਟਰ ਤੇ ਪਿਆਜ਼। ਹੁਣ ਥੋੜ੍ਹੀ ਜਿਹੀ ਅਸੀਂ ਪਾ ਦਾਂਗੇ ਕਾਲੀ ਮਿਰਚ, ਥੋੜ੍ਹਾ ਪਾ ਦਾਂਗੇ ਚਾਟ ਮਸਾਲਾ। ਜ਼ਰੂਰਤ ਦੇ ਮੁਤਾਬਿਕ ਤੁਸੀਂ ਵਧਾ ਘਟਾ ਸਕਦੇ ਹੋ ਮਸਾਲੇ। ਇਹ ਨਹੀਂ ਕਿ ਜੋ ਅਸੀਂ ਪਾ ਰਹੇ ਉਹੀ ਪਾਣੇ ਨੇ ਸੇਮ, ਵਧਾ ਘਟਾ ਵੀ ਸਕਦੇ ਹੋ, ਠੀਕ ਹੈ ਜੀ। ਹੁਣ ਪਾ ਦਾਂਗੇ ਅਸੀਂ ਸੁੱਕਾ ਧਨੀਆ, ਇੱਕ ਚਮਚ ਘੱਟ ਤੋਂ ਘੱਟ ਸੁੱਕਾ ਧਨੀਆ ਵੀ ਪਾਣਾ। ਤੇ ਨਾਲ ਹੀ ਅਸੀਂ ਇੱਕ ਚਮਚ ਪਾ ਦਾਂਗੇ ਗਰਮ ਮਸਾਲਾ। ਗਰਮ ਮਸਾਲਾ ਸੌਰੀ ਬਾਅਦ ਚ ਪਾਣਾ ਐਂਡ ਤੇ। ਹੁਣ ਅਸੀਂ ਪਾਣਾ ਸੀ ਨਮਕ। ਨਮਕ ਦੇਖੋ ਅਸੀਂ ਪਹਿਲੇ ਪਾਇਆ ਹੋਇਆ, ਬੜੇ ਧਿਆਨ ਦੇ ਨਾਲ ਨਮਕ ਪਾਣਾ। ਨਮਕ ਨੂੰ ਬੜੇ ਸੋਚ ਸਮਝ ਕੇ ਪਾਣਾ, ਕਿਉਂਕਿ ਤੁਸੀਂ ਮੈਰੀਨੇਟ ਵਕਤ ਵੀ ਪਾਇਆ ਤੇ ਜੇ ਅਗਰ ਘੱਟ ਹੋਏਗਾ ਤਾਂ ਪੈ ਜਾਏਗਾ, ਕੋਈ ਪ੍ਰੋਬਲਮ ਨਹੀਂ। ਤੇ ਨਾਲ ਹੀ ਅਸੀਂ ਹਲਦੀ ਪਾ ਦਾਂਗੇ, ਠੀਕ ਹੈ ਜੀ। ਹੁਣ ਇਹ ਮਸਾਲਿਆਂ ਨੂੰ ਅਸੀਂ ਅੱਛੀ ਤਰ੍ਹਾਂ ਭੁੰਨਾਂਗੇ। ਸਾਨੂੰ ਥੋੜ੍ਹਾ ਜਿਹਾ ਪਾਣੀ ਪਾਉਣ ਦੀ ਜ਼ਰੂਰਤ ਪੈਣੀ ਹੈ ਵਿੱਚ। ਅੱਛੀ ਕੁ ਪਾਣੀ ਪਾਵਾਂਗੇ, ਥੋੜ੍ਹਾ ਸੇਕ ਘੱਟ ਕਰ ਲਓ। ਸੇਕ ਵੀ ਥੋੜ੍ਹਾ ਘੱਟ ਕਰ ਸਕਦੇ ਹੋ ਤੁਸੀਂ ਇੱਥੇ, ਕਿਉਂਕਿ ਮਸਾਲਾ ਤਸੱਲੀ ਦੇ ਨਾਲ ਭੁੰਨਣਾ ਸੀ। ਅਸੀਂ ਇਸ ਹਿਸਾਬ ਨਾਲ ਬਣਾਉਣਾ ਕਿ ਬੱਚੇ ਬਹੁਤ ਖੁਸ਼ ਹੋ ਕੇ ਖਾਣ, ਔਰ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ ਅਗਰ ਅਸੀਂ ਤਰੀਕੇ ਨਾਲ ਬਣਾਈਆਂ ਹੋਣਗੀਆਂ। ਬਟ ਜੇ ਅਸੀਂ ਉਹਨਾਂ ਨੂੰ ਇਸ ਵੇ ਨਾਲ ਬਣਾ ਕੇ ਦੇਵਾਂਗੇ ਤਾਂ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਸਬਜ਼ੀਆਂ ਤੋਂ ਪਿੱਛੇ ਨਾ ਰਹਿਣ, ਹਰੀਆਂ ਸਬਜ਼ੀਆਂ ਜ਼ਰੂਰ ਖਾਣ। ਵੈਸੇ ਲੋਕਾਂ ਨੇ ਬਹੁਤ ਘਰ ਘਰ ਉਗਾਈ ਹੋਈ ਹੈ, ਇੰਨੀ ਮੁਸ਼ਕਿਲ ਨਹੀਂ ਹੈਗੀ ਉਗਾਉਣੀ, ਤੇ ਬਹੁਤ ਹੀ ਜ਼ਿਆਦਾ ਦਿੰਦੀ ਹੈ। ਇੱਕ ਵਾਰੀ ਉਗਾ ਦਿਓ ਨਾ ਤੁਸੀਂ ਵੇਲ, ਤੇ ਬਹੁਤ ਹੀ ਜ਼ਿਆਦਾ, ਅਗਰ ਜਗ੍ਹਾ ਤੇ ਜ਼ਰੂਰ ਆਪਣੇ ਘਰ ਇੱਕ ਬੂਟਾ ਜ਼ਰੂਰ ਲਗਾਓ ਇਹਦਾ। ਤੇ ਕੂਲੀਆਂ ਵੀ ਬੜੀਆਂ ਹੁੰਦੀਆਂ ਨੇ, ਹਫ਼ਤੇ 'ਚ ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਖਵਾਉਣੀਆਂ ਚਾਹੀਦੀਆਂ ਨੇ। ਵਿਟਾਮਿਨ ਵੀ ਹੁੰਦਾ ਇਹਦੇ 'ਚ, ਆਇਰਨ ਵੀ ਬਹੁਤ ਹੁੰਦਾ, ਬਹੁਤ ਹੀ ਵਧੀਆ ਬਣਦੀਆਂ ਨੇ। ਹੁਣ 2 ਕੁ ਮਿੰਟ ਅਸੀਂ ਇਹਨੂੰ ਭੁੱਜ ਕੇ, ਮਸਾਲੇ ਨੂੰ ਭੁੰਨ ਕੇ ਅੱਛੀ ਤਰ੍ਹਾਂ। ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਰਿਹਾ ਸਾਡਾ। ਜਦੋਂ ਤੇਲ ਛੱਡ ਜਾਏਗਾ, ਫਿਰ ਉਸ ਤੋਂ ਬਾਅਦ ਅਸੀਂ, ਇਹ ਦੇਖੋ ਹੁਣ ਤੇਲ ਛੱਡਦਾ ਪਿਆ, ਅਸੀਂ ਉਸ ਤੋਂ ਬਾਅਦ ਜਿਹੜੀ ਮੈਰੀਨੇਟ ਕੀਤੀ ਹੋਈ ਸਬਜ਼ੀ ਹੈ, ਅਸੀਂ ਉਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਮੈਨੂੰ ਲੱਗਦਾ ਥੋੜ੍ਹਾ ਹੋਰ ਪਾਣੀ ਪਾਣਾ ਪਏਗਾ, ਕਿਉਂਕਿ ਮਸਾਲਿਆਂ ਕਰਕੇ ਨਾ, ਮਸਾਲੇ ਪਾਉਣ ਦੀ ਦੇਰ ਸੀ ਔਰ ਸਾਰਾ ਪਾਣੀ ਤੇਲ ਚੂਸਿਆ ਗਿਆ। ਤੇ ਇਹਦੇ ਵਿੱਚ ਤੁਸੀਂ ਇੱਕ ਕੜਛੀ ਘੱਟ ਤੋਂ ਘੱਟ ਹੋਰ ਛੋਟੀ ਕੜਛੀ ਪਾਣੀ ਦੀ ਪਾ ਸਕਦੇ ਹੋ।
ਮਸਾਲੇ ਨੂੰ ਅੱਛੀ ਤਰ੍ਹਾਂ ਮੈਸ਼ ਵੀ ਕਰਦੇ ਜਾਓ ਨਾਲ ਨਾਲ। ਸਿਮ ਤੇ ਰੱਖਣਾ ਹੈ ਮਸਾਲਾ, ਜ਼ਿਆਦਾ ਤੇਜ਼ ਨਹੀਂ ਕਰਨਾ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਗਿਆ। ਤੁਸੀਂ ਦੇਖ ਹੀ ਸਕਦੇ ਹੋ, ਮਸਾਲਾ ਬਹੁਤ ਵਧੀਆ ਬਣ ਗਿਆ। ਹੁਣ ਅਸੀਂ ਸਬਜ਼ੀਆਂ ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਜਿਹੜਾ ਬਾਕੀ ਕਸਰ ਰਹਿ ਜਾਂਦੀ ਹੈ, ਜੇ ਸਬਜ਼ੀਆਂ ਵੀ ਕੱਚੀਆਂ ਨੇ, ਸਬਜ਼ੀ ਕੱਚੀ ਹੈ, ਜੇ ਟਾਈਮ ਲੱਗੇਗਾ ਬਣਨ ਤੇ ਵੀ, ਉਦੋਂ ਤੱਕ ਮਸਾਲਾ ਵੀ ਸਾਡਾ ਬਹੁਤ ਵਧੀਆ ਰਚ ਜਾਏਗਾ। ਦੇਖੋ, ਤੇਲ ਛੱਡ ਗਿਆ ਸਾਰਾ ਮਸਾਲਾ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਮਸਾਲਾ ਸਾਡਾ। ਮੈਰੀਨੇਟ ਕੀਤੀਆਂ ਸਬਜ਼ੀਆਂ, ਅਸੀਂ ਸਾਰੀ ਸਬਜ਼ੀ ਇਹਦੇ 'ਚ ਪਾ ਦਾਂਗੇ। ਦੋ ਤਿੰਨ ਚੀਜ਼ਾਂ ਰਹਿ ਗਈਆਂ ਨੇ ਜਿਹੜੀਆਂ ਕਿ ਅਸੀਂ ਐਂਡ ਤੇ ਪਾਣੀਆਂ ਨੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀ ਕਿਹੜੀ ਚੀਜ਼ ਪਾਣੀ ਹੈ। ਬਿਲਕੁਲ ਲਾਸਟ ਤੇ ਸਬਜ਼ੀ ਬਣ ਜਾਏਗੀ, ਉਦੋਂ ਅਸੀਂ ਪਾਣੀ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਮਸਾਲਾ ਕੱਢ ਲੈਣਾ ਇਹਦੇ ਵਿੱਚ, ਤਾਂ ਕਿ ਕੁਝ ਰਹਿ ਨਾ ਜਾਵੇ ਇਹਦੇ 'ਚ। ਅਗਰ ਤੁਹਾਨੂੰ ਇੱਕ ਅੱਧਾ ਚਮਚ ਪਾਣੀ ਦੀ ਵੀ ਜ਼ਰੂਰਤ ਪਵੇ ਤੇ ਤੁਸੀਂ ਪਾ ਸਕਦੇ ਹੋ, ਜ਼ਿਆਦਾ ਨਹੀਂ ਪਾਣਾ, ਕਿਉਂਕਿ ਜਿਹੜੀਆਂ ਇਹ ਘੀਆ ਤੋਰੀ ਹੈ ਨਾ, ਤੇ ਪਾਣੀ ਵੈਸੇ ਆਲਰੇਡੀ ਬੜਾ ਛੱਡ ਦਿੰਦੀ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਹੁਣ ਤੁਹਾਨੂੰ ਇਹਦੇ 'ਚ ਜਦੋਂ ਪਾਣਾ ਨਾ ਮਸਾਲਾ, ਤੇ ਤੁਹਾਨੂੰ ਦੇਗੀ ਮਿਰਚ ਬਹੁਤ ਘੱਟ ਲੱਗੇਗੀ। ਅਸੀਂ ਪਹਿਲੇ ਦੇਖੋ ਪਾਈ ਸੀ, ਸਾਡਾ ਲਾਲ ਲਾਲ ਸੀਗਾ ਕਲਰ, ਤੇ ਹੁਣ ਦੇਖੋ ਕਿੰਨਾ ਫਰਕ ਪੈ ਗਿਆ ਕਲਰ ਦਾ। ਹੁਣ ਇੱਥੇ ਤੁਸੀਂ ਦੇਗੀ ਮਿਰਚ ਥੋੜੀ ਹੋਰ ਪਾ ਸਕਦੇ ਹੋ ਕਲਰ ਕਰਨ ਵਾਸਤੇ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਮੈਂ ਥੋੜੀ ਜਿਹੀ ਹੋਰ ਪਾ ਰਹੀ ਹਾਂ ਦੇਗੀ ਮਿਰਚ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਹੋ ਜਾਏ। ਬੱਚੇ ਅਟਰੈਕਟਿਵ ਤਾਂ ਹੀ ਹੋਣਗੇ ਅਗਰ ਤੁਹਾਡੀ ਸਬਜ਼ੀ ਦੇਖਣ ਨੂੰ ਵੀ ਬਹੁਤ ਅੱਛੀ ਲੱਗੇਗੀ। ਖਾਣਾ ਤਾਂ ਬਾਅਦ ਵਿੱਚ ਹੁੰਦਾ ਹੈ, ਪਹਿਲੇ ਦੇਖਣਾ ਹੁੰਦਾ ਸਬਜ਼ੀ ਨੂੰ ਅੱਛੀ ਤਰ੍ਹਾਂ। ਠੀਕ ਹੈ ਜੀ, ਦੇਖ ਕੇ ਮਨ ਕਰੇਗਾ ਨਾ ਜਦੋਂ। ਹੁਣ ਤੁਸੀਂ ਇਹਦੇ 'ਚ ਪਾਣੀ ਬਿਲਕੁਲ ਵੀ ਨਹੀਂ ਪਾਣਾ, ਕਿਉਂਕਿ ਜਿਹੜੀਆਂ ਤੋਰੀਆਂ ਨੇ ਪਾਣੀ ਬਹੁਤ ਛੱਡਦੀਆਂ ਨੇ। ਘੀਆ ਹੋ ਗਿਆ, ਤੋਰੀ ਹੋ ਗਈ, ਇਹਨਾਂ 'ਚ ਆਲਰੇਡੀ ਪਾਣੀ ਬਹੁਤ ਹੁੰਦਾ ਹੈ। ਤੇ ਇਹ ਦੇਖੋ ਜੀ, ਸਾਡਾ ਮਸਾਲੇ ਵਿੱਚ ਅੱਛੀ ਤਰ੍ਹਾਂ ਅਸੀਂ ਤੋਰੀਆਂ ਮਿਕਸ ਕਰ ਦਿੱਤੀਆਂ ਨੇ। ਸਿਮ ਤੇ ਕਰ ਦਿਓ ਸੇਕ ਤੇ ਉੱਪਰ ਰੱਖ ਦਿਓ ਤੁਸੀਂ ਢੱਕਣ। ਬਿਲਕੁਲ ਸਿਮ ਤੇ ਬਣਾਉਣੀਆਂ ਨੇ ਇਹਨੂੰ। ਇਹ ਸਿਰਫ 4 ਜਾਂ 5 ਮਿੰਟ ਹਾਰਡਲੀ ਲੈਂਦੀਆਂ ਨੇ, ਇਸ ਤੋਂ ਵੱਧ ਟਾਈਮ ਨਹੀਂ ਲੈਂਦੀਆਂ। ਬਹੁਤ ਹੀ ਵਧੀਆ 4-5 ਮਿੰਟ 'ਚ ਬਣ ਜਾਂਦੀਆਂ ਨੇ। ਉੱਪਰ ਢੱਕਣ ਦੇ ਕੇ ਇਹਨੂੰ ਸਿਮ ਤੇ ਰੱਖ ਦਿਓ, ਠੀਕ ਹੈ ਜੀ। ਹੁਣ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਕੀ ਕਰਨਾ, ਠੀਕ ਹੈ।
ਹਾਂਜੀ, ਤੁਸੀਂ ਇਹ ਵੀ ਧਿਆਨ ਰੱਖਣਾ ਕਿ ਅਸੀਂ ਇਹਦੇ 'ਚ ਵੇਸਣ ਪਾਇਆ ਹੋਇਆ ਵੇ, ਇੱਕ ਵਾਰੀ ਜ਼ਰੂਰ ਚੈੱਕ ਕਰ ਲੈਣਾ, ਕਿਉਂਕਿ ਜਿਹੜਾ ਵੇਸਣ ਹੈ ਸਾਡਾ ਪਾਣੀ ਬਹੁਤ ਚੂਸਦਾ। ਤੇ ਇਹ ਦੇਖੋ, ਸਾਡਾ ਪਾਣੀ ਬਿਲਕੁਲ ਸੁੱਕ ਗਿਆ ਵਿੱਚ। ਤੇ ਅਸੀਂ ਅਗਰ ਸਾਡੀ ਸਬਜ਼ੀ ਨਹੀਂ ਗਲੀ ਤੇ ਤੁਸੀਂ ਥੋੜਾ ਜਿਹਾ ਹਲਕਾ ਜਿਹਾ ਪਾਣੀ, ਅੱਧਾ ਕੁ ਮਤਲਬ ਕੜਛੀ ਜਿਹੜੀ ਹੈ, ਇਹ ਦੇਖੋ ਜੀ, ਬਿਲਕੁਲ ਪਾਣੀ ਸੁੱਕ ਗਿਆ। ਠੀਕ ਹੈ ਜੀ, ਪਾਣੀ ਬਿਲਕੁਲ ਵੀ ਨਹੀਂ ਹੈਗਾ। ਵੈਸੇ ਤਾਂ ਅਸੀਂ ਸਿਮ ਤੇ ਰੱਖੀ ਹੈ, ਸੜੇਗੀ ਨਹੀਂ ਸਬਜ਼ੀ ਸਾਡੀ, ਪਰ ਫਿਰ ਵੀ ਤੁਸੀਂ ਥੋੜਾ ਜਿਹਾ ਅੱਧੀ ਕੁ ਕੜਛੀ ਇਹਦੇ 'ਚ ਪਾਣੀ ਪਾ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪਾ ਕੇ ਥੋੜਾ ਜਿਹਾ। ਇਹ ਦੇਖੋ ਜੀ, ਇੰਨਾ ਜਿਹਾ ਤੁਸੀਂ ਪਾਣੀ ਵਿੱਚ ਪਾ ਸਕਦੇ ਹੋ, ਠੀਕ ਹੈ, ਕਿਉਂਕਿ ਅਸੀਂ ਵੇਸਣ ਪਾਇਆ ਨਾ, ਵੇਸਣ ਤਾਂ ਤੁਹਾਨੂੰ ਪਤਾ ਹੈ ਪਾਣੀ ਬਹੁਤ ਜ਼ਿਆਦਾ ਚੂਸ ਲੈਂਦਾ। ਤੇ ਦੇਖੋ ਜੀ, ਸਬਜ਼ੀ ਕਿੰਨੀ ਵਧੀਆ ਬਣ ਗਈ ਹੈ ਸਾਡੀ। ਇਹ ਦੇਖੋ, ਅਜੇ 2 ਕੁ ਮਿੰਟ ਹੋਰ ਲੱਗਣਗੇ, ਗਲ ਗਈ ਹੈ ਵੈਸੇ, ਪਰ 2 ਕੁ ਮਿੰਟ ਹੋਰ ਲੱਗਣਗੇ ਸਾਡੇ। ਨਿਰਾ ਮਸਾਲੇ ਵਾਲੀ ਬਣੀ ਹੈ, ਮਸਾਲਾ ਸਾਡੀ ਬਿਲਕੁਲ ਸਬਜ਼ੀ ਮਸਾਲੇ ਵਾਲੀ ਬਣੀ ਹੈ, ਬਹੁਤ ਹੀ ਵਧੀਆ ਬਣੀ ਹੈ, ਮਸਾਲਾ ਤੋਰੀ ਬਣ ਗਈ ਸਾਡੀ। ਔਰ ਬੱਚੇ ਦੇਖਣਾ ਕਿੰਨੇ ਖੁਸ਼ ਹੋਣਗੇ ਦੇਖ ਕੇ। ਅਸੀਂ ਅਜੇ ਇਹਨੂੰ ਢੱਕ ਦਿੰਦੇ ਹਾਂ। ਗਲ ਤੇ ਚੁੱਕੀ ਹੈ, ਦੇਖੋ ਬਿਲਕੁਲ ਗਲੀ ਹੋਈ ਹੈ, ਪਰ 2 ਕੁ ਮਿੰਟ ਹੋਰ ਰੱਖਣਾਂਗੇ, ਕਿਉਂਕਿ ਵਿੱਚ ਮੋਟੀਆਂ ਵੀ ਸੀ ਨਾ ਕਾਫੀ ਤੇ ਕੁਝ ਪਤਲੀਆਂ ਸੀ। ਜਿਹੜੀਆਂ ਪਤਲੀਆਂ ਨੇ ਉਹ ਤੇ ਗਲ ਚੁੱਕੀਆਂ ਨੇ, ਔਰ ਦੇਖੋ ਮੋਟੀ ਵੀ ਗਲੀ ਹੋਈ ਹੈ। ਬਸ 2 ਕੁ ਮਿੰਟ ਅਸੀਂ ਹੋਰ ਦੇਵਾਂਗੇ ਇਹਨੂੰ। 3 ਕੁ ਮਿੰਟ ਹੋ ਗਏ ਨੇ, 2 ਕੁ ਮਿੰਟ ਅਜੇ ਹੋਰ ਰੱਖਾਂਗੇ। ਪਰ ਪਾਣੀ ਦਾ ਬਹੁਤ ਧਿਆਨ ਰੱਖਣਾ ਇਹਦੇ ਵਿੱਚ ਤੁਸੀਂ ਕਿ ਇਹਦੇ 'ਚ ਪਾਣੀ ਨਾ ਸੁੱਕੇ, ਠੀਕ ਹੈ ਜੀ। ਸਬਜ਼ੀ ਬਹੁਤ ਵਧੀਆ ਬਣ ਰਹੀ ਹੈ ਔਰ ਐਸੇ ਤਰ੍ਹਾਂ ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਣਾ, ਠੀਕ ਹੈ ਜੀ। ਹੁਣ ਅਸੀਂ ਇਸ ਤੋਂ ਬਾਅਦ ਕੀ ਤਿਆਰੀ ਕਰਨੀ ਹੈ, ਕਿਹੜੀ ਕਿਹੜੀ ਚੀਜ਼ ਪਾਣੀ, ਉਹ ਬਾਹਰ ਨਿਕਾਲ ਕੇ ਮੈਂ ਰੱਖਣ ਲੱਗੀ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀ ਕਿਹੜੀ ਚੀਜ਼ ਵਿੱਚ ਪੈਣੀ ਹੈ। ਹਾਂਜੀ, ਸਾਡੀ ਹੁਣ ਹੋ ਗਈ ਹੈ ਸਬਜ਼ੀ ਤਿਆਰ ਤੇ ਅਸੀਂ ਹੁਣ ਪਾਵਾਂਗੇ ਇੱਕ ਚਮਚ ਭਰ ਕੇ ਵਿੱਚ ਮਲਾਈ ਦਾ। ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਣੀ ਹੈ, ਕਿਉਂਕਿ ਪਹਿਲੇ ਦਹੀਂ ਵੀ ਗਿਆ ਸੀ, ਦਹੀਂ ਨੂੰ ਬਿਲਕੁਲ ਹੁਣ ਸੁੱਕ ਚੁੱਕਿਆ, ਦਹੀਂ ਵਿੱਚ ਬਿਲਕੁਲ ਵੀ ਕੁਛ ਨਹੀਂ, ਉਹਦੇ ਅੰਸ਼ ਵੀ ਨਹੀਂ ਰਹੇ ਹੁਣ। ਤੇ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ ਮਲਾਈ। ਘੱਟ ਤੋਂ ਘੱਟ ਵੱਡਾ ਇੱਕ ਚਮਚ ਪਾਣਾ। ਦੇਖੋ, ਜੇ 2 ਚਮਚ ਛੋਟਾ ਤੇ 2 ਚਮਚ ਪਾਓ, ਠੀਕ ਹੈ ਜੀ। ਤੇ ਹੁਣ ਅਸੀਂ ਉੱਤੇ ਪਾ ਦਾਂਗੇ ਇਹਦੇ ਕਸੂਰੀ ਮੇਥੀ। ਕਸੂਰੀ ਮੇਥੀ ਪਹਿਲੇ ਵੀ ਅਸੀਂ ਮੈਰੀਨੇਟ 'ਚ ਵੀ ਪਾਈ ਸੀ, ਉਹ ਭੁੱਜੀ ਹੋਈ ਪਾਈ ਸੀ। ਹੁਣ ਅਸੀਂ ਪਾਵਾਂਗੇ ਥੋੜੀ ਜਿਹੀ ਕੱਚੀ, ਹਲਕੀ ਹਲਕੀ ਬਸ ਪਾ ਦੇਣੀ ਹੈ, ਜ਼ਿਆਦਾ ਨਹੀਂ ਪਾਣੀ, ਠੀਕ ਹੈ ਜੀ। ਤੇ ਨਾਲ ਹੀ ਅਸੀਂ ਪਾ ਦਾਂਗੇ ਗਰਮ ਮਸਾਲਾ। ਅਸੀਂ ਗਰਮ ਮਸਾਲਾ ਨਹੀਂ ਸੀ ਪਾਇਆ, ਮੈਂ ਪਾਉਣ ਲੱਗੀ ਸੀ ਪਰ ਮੈਨੂੰ ਯਾਦ ਆ ਗਿਆ ਤੇ ਬਾਅਦ ਚ ਪਾਉਣਾ ਸੀਗਾ, ਠੀਕ ਹੈ ਜੀ। ਗਰਮ ਮਸਾਲਾ ਹੁਣ ਅਸੀਂ ਪਾਵਾਂਗੇ ਤਾਂ ਕਿ ਸਾਡੀ ਸਬਜ਼ੀ ਹੋਰ ਵੀ ਟੇਸਟੀ ਬਣ ਜੇ। ਜਿੰਨਾ ਤੁਹਾਨੂੰ ਜ਼ਰੂਰਤ ਹੈ ਉਨਾ ਕੁ ਪਾਣਾ, ਹਿਸਾਬ ਨਾਲ ਹੀ। ਹੁਣ ਅਸੀਂ ਸਾਰਿਆਂ ਨੂੰ ਕਰ ਦੇਵਾਂਗੇ ਮਿਕਸ। ਇਹ ਦੇਖੋ ਜੀ, ਸਬਜ਼ੀ ਦੇਖੋ ਪਹਿਲੇ ਕਿੰਨੀ ਵਧੀਆ ਬਣ ਗਈ ਹੈ, ਕਿੰਨੀ ਮਜ਼ੇ ਵਾਲੀ ਬਣ ਗਈ ਹੈ ਔਰ ਦੇਖ ਕੇ ਵੈਸੇ ਦਿਲ ਕਰਦਾ ਪਿਆ ਕਿ ਖਾ ਲਈਏ ਫਟਾਫਟ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮੈਂ ਤੁਹਾਨੂੰ ਉੱਪਰ ਕਰਕੇ ਦਿਖਾਨੀ ਹਾਂ ਕਿ ਕਿੰਨੀ ਵਧੀਆ ਗ੍ਰੇਵੀ ਇਹਦੀ, ਕਿੰਨੀ ਵਧੀਆ ਬਣੀ ਹੈ। ਬੱਚਿਆਂ ਨੇ ਤੇ ਗ੍ਰੇਵੀ ਖਾ ਕੇ ਬੜੀ ਖੁਸ਼ ਹੋ ਜਾਣਾ। ਬਹੁਤ ਹੀ ਵਧੀਆ ਗ੍ਰੇਵੀ ਬਣੀ ਹੈ। ਤੇ ਤੁਹਾਨੂੰ ਫੋਨ ਉੱਪਰ ਕਰਕੇ ਦਿਖਾਨੀ ਹਾਂ, ਦੇਖੋ ਜੀ।
ਇਹ ਦੇਖੋ ਜੀ, ਗ੍ਰੇਵੀ ਦੇਖੋ ਤੁਸੀਂ ਜ਼ਰਾ, ਇਹਦੀ ਗਾੜ੍ਹੀ ਗਾੜ੍ਹੀ ਜਿਹੜੀ ਗ੍ਰੇਵੀ ਹੈ, ਉਹ ਦੇਖੋ ਕਿੰਨੀ ਵਧੀਆ ਬਣੀ ਹੈ ਔਰ ਬੱਚਿਆਂ ਨੇ ਇਹਨੂੰ ਬਹੁਤ ਹੀ ਖੁਸ਼ ਹੋ ਕੇ ਖਾਣਾ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਇਹ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਬੱਚਿਆਂ ਨੂੰ ਜ਼ਰੂਰ ਬਣਾ ਕੇ ਖਿਲਾਣਾ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਤੁਹਾਨੂੰ ਪਤਾ ਹੈ ਗ੍ਰੀਨ ਵੈਜੀਟੇਬਲ ਬੱਚਿਆਂ ਵਾਸਤੇ ਬਹੁਤ ਅੱਜ ਕੱਲ੍ਹ ਤੇ ਬਹੁਤ ਜ਼ਰੂਰੀ ਨੇ। ਠੀਕ ਹੈ ਜੀ, ਬੱਚੇ ਨਹੀਂ ਖਾਂਦੇ, ਬੱਚੇ ਚਟਪਟੀਆਂ ਚੀਜ਼ਾਂ ਬਾਹਰ ਦੀਆਂ ਖਾ ਕੇ ਖੁਸ਼ ਹੁੰਦੇ ਨੇ ਔਰ ਘਰ ਦੀ ਅਗਰ ਇਹਨੂੰ ਪਰੌਂਠੀ ਜਾਂ ਪੂੜੀ ਦੇ ਨਾਲ ਦੋਗੇ, ਚਾਵਲ ਦਿਓ, ਬਹੁਤ ਹੀ ਬੱਚੇ ਖੁਸ਼ ਹੋ ਕੇ ਖਾਣਗੇ। ਦੇਖਣਾ ਕਿੰਨੀ ਟੇਸਟੀ ਉਹਨਾਂ ਨੂੰ ਲੱਗਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਬਣਾ ਕੇ ਖਵਾਓ। ਜਿਹੜਾ ਅਸੀਂ ਵੇਸਣ ਤੇ ਉਹ ਮਟੀਰੀਅਲ ਪਾਇਆ, ਉਹਦੇ ਨਾਲ ਇਹ ਗ੍ਰੇਵੀ ਬਹੁਤ ਵਧੀਆ ਗਾੜ੍ਹੀ ਗਾੜ੍ਹੀ ਬਣ ਜਾਂਦੀ ਹੈ ਔਰ ਬਹੁਤ ਹੀ ਵਧੀਆ ਲੱਗਦੀ ਹੈ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਠੀਕ ਹੈ ਜੀ, ਓਕੇ ਜੀ।